ਆ ਚਾਚਾ, ਬਾਪੂ ਨੇ ਲਾ ਲਿਆ ਹੀ ਪਿਆਰ ਨਾਲ ਪੁਚਕਾਰ ਕੇ। ਮੈਂ ਇਹਨੇ ਮਿੱਠੀ ਗੋਲੀ ਦੇ ਕੇ ਲਾ ਲਿਆ ਹੀ ਝੋਨੇ 'ਚ ਗੰਦ ਕੱਢਣ।
ਚੀਟਿੰਗ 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 ਕਰਤਾ ਹੈ।
ਇਹ ਇਹਨੇ ਕੱਢਣਾ ਦੁਪਹਿਰ ਦਾ ਜਲੂਸ, ਵੇਖੀ ਜਾਈਂ। ਇਹਨੂੰ ਅੱਗੇ ਆਂਦਾ, ਪੁੱਤ ਭੱਜ ਕੇ ਕਿੱਧਰ ਜਾਣਾ ਵੇ। ਆਂਦਾ ਮੈਂ ਰੁਪਈਆ ਦੋ ਹਜ਼ਾਰ ਦਊਂਗਾ। ਵੇ ਹੁਣ ਇਹਨੂੰ ਦੇਣੇ ਥੋੜਾ ਵਾ, ਇਹਨੇ ਗਾਲਾਂ ਕੱਢਣੀਆਂ ਹੁਣ। ਗੰਦ ਕੱਢਣ ਲਾਤਾ ਗੁਰੂਆ। ਆਪ ਉਧਰ ਆ ਵੇ ਤੇ ਸਹੀ, ਆਪ ਐ ਫਿਰਦਾ ਚੰਗੀ ਤਰ੍ਹਾਂ ਐ। ਵੇਖ ਕਿੱਦਾਂ ਜਿੱਦਾਂ ਮੋਰ ਨਹੀਂ ਫਿਰਦੇ ਹੁੰਦੇ ਵੱਟ ਤੇ, ਐ ਵੇ ਵੇ ਐ ਬਾਹਾਂ ਮਾਰਦਾ। ਇਹ ਐ ਸਰਦਾਰਾ, ਆ ਬੱਲੇ ਸਰਦਾਰਾ, ਇਹ ਸਰਦਾਰ ਆ ਤਾ ਹੀ ਇਹਨੂੰ ਫਸਾਤਾ ਹੀ, ਇਹਨੂੰ ਉਡਾਤਾ ਹੀ।
साला ये दुख का खत्म नहीं होता बे।
ਮਿੱਠੀ ਗੋਲੀ ਦੇ ਕੇ ਉਡਾਤਾ ਹੀ ਯਾਰ।